ਸਤਿਕਾਰਯੋਗ ਸਾਥੀਓ, ਈਟੀਟੀ 2364, ਈਟੀਟੀ 5994 ਭਰਤੀ ਨੂੰ ਲੈ ਕੇ ਲਗਾਤਾਰ ਜਥੇਬੰਦੀ ਵਰਕ ਕਰ ਰਹੀ ਹੈਗੀ। ਸੋ ਕੱਲ੍ਹ ਲਾਈਵ ਦੇ ਮਾਧਿਅਮ ਰਾਹੀਂ ਵੀ ਜੋ ਅੱਜ ਆਪਾਂ ਨੇ ਐਕਸ਼ਨ ਲਗਾਉਣਾ ਸੀਗਾ, ਉਸ ਬਾਰੇ ਵੀ ਜਿਹੜਾ ਪੋਸਟਪੋਨ ਦੀ ਵੀ ਜਿਹੜੀ ਜਾਣਕਾਰੀ ਸਾਰੇ ਹੀ ਸਾਥੀਆਂ ਨਾਲ ਸਾਂਝੀ ਕਰ ਲਿੱਤੀ ਗਈ ਸੀਗੀ। ਸੋ ਅੱਜ ਫਿਰ ਸ਼ਾਮ ਜੇ ਹੈਗਾ ਜਿਹੜਾ ਅਸੀਂ ਡੀਪੀਆਈ ਜਿਹੜਾ ਹੈਗਾ ਅਧਿਕਾਰੀ ਨਾਲ ਵੀ ਮੀਟਿੰਗ ਕੀਤੀ ਅਸੀਂ ਔਰ ਡੀਪੀਆਈ ਮੈਡਮ ਨਾਲ ਵੀ ਜਿਹੜਾ ਮੀਟਿੰਗ ਕਰਕੇ ਆਏਗੇ। ਸੋ ਸਾਥੀਓ, ਮੀਟਿੰਗ ਦੇ ਵਿੱਚ ਇੱਕ ਜਿਹੜੀ ਆਪਾਂ ਨੂੰ ਉਹੀ ਚੀਜ਼ ਨਿਕਲ ਕੇ ਆਈ ਹੈਗੀ ਕਿ ਜੋ ਸੱਤਵਾਂ ਪੇ ਸਕੇਲ ਹੈ, ਸੱਤਵੇਂ ਪੇ ਸਕੇਲ ਦੇ ਜਿਹੜੇ ਕਾਰਨ ਹੈਗਾ ਜੇ ਆਪਾਂ ਨੂੰ ਜਿਹੜੇ station allotment plus ਈਟੀਟੀ 5994 station choice ਦੇਖਣ ਨੂੰ ਨਹੀਂ ਮਿਲ ਰਹੀ। ਪੂਰੀ ਜਿਹੜੀ ਉਮੀਦ ਅੱਜ ਫੇਰ ਇਹੀ ਜਤਾਈ ਹੈਗੀ, ਕਿਉਂਕਿ ਫਰਾਈਡੇ ਦਾ ਸਮਾਂ ਆਪਾਂ ਨੂੰ ਦਿੱਤਾ ਗਿਆ ਸੀਗਾ ਕੱਲ੍ਹ ਜਦੋਂ ਪੋਸਟਪੋਨ ਕੀਤਾ ਨਾ ਆਪਾਂ ਨੇ ਧਰਨਾ, ਕੱਲ੍ਹ ਵੀ ਹੈ ਜਿਹੜਾ ਆਪਾਂ ਨੂੰ ਫਰਾਈਡੇ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਫਰਾਈਡੇ ਤੱਕ ਹੈਗਾ ਜਿਹੜਾ ਅਸੀਂ ਹੈਗਾ ਈਟੀਟੀ 2364 ਦੀ ਸਟੇਸ਼ਨ ਅਲਾਟਮੈਂਟ ਪਲੱਸ ਈਟੀਟੀ 5994 ਦੀ ਸਟੇਸ਼ਨ ਚੁਆਇਸ ਦਾ ਜਿਹੜਾ ਹੈਗਾ ਨੋਟੀਫਿਕੇਸ਼ਨ ਪਾ ਦੇਵਾਂਗੇ। ਸੋ ਕੱਲ੍ਹ ਦਾ ਦਿਨ ਹੀ ਹੈ ਜਿਹੜਾ ਅਸੀਂ ਵੇਟ ਕਰਾਂਗੇ। ਅੱਜ ਵੀ ਅਸੀਂ ਅਧਿਕਾਰੀਆਂ ਨਾਲ ਇੱਕੋ ਹੀ ਗੱਲ ਕਰਕੇ ਆਏਂਗੇ ਕਿ ਸਰ, ਸਾਡੇ ਕੋਲੇ ਸਿਰਫ ਅੱਜ ਦਾ ਔਰ ਕੱਲ੍ਹ ਦਾ ਦਿਨ ਹੀ ਹੈਗਾ, ਤੁਸੀਂ ਇਹਨਾਂ ਦਿਨਾਂ, ਦੋ ਦਿਨਾਂ ਦੇ ਵਿੱਚ ਹੈ ਜਿਹੜਾ ਸਾਡਾ ਵਰਕ ਨਿਬੇੜ ਦਿਓ ਔਰ ਸਾਡੀਆਂ ਜਾਇਜ਼ ਮੰਗਾਂ ਨੇ ਜਿਹੜੀਆਂ, ਉਹ ਮੰਗਾਂ ਸਾਡੀਆਂ ਪੂਰੀਆਂ ਕਰ ਦਿਓ। ਅਸੀਂ ਕੋਈ ਧਰਨਾ ਨਹੀਂ ਲਗਾਉਂਦੇ, ਕਿਸੇ ਪ੍ਰਕਾਰ ਦਾ ਕੋਈ ਜਿਹੜਾ ਹੱਲਾ ਗੁੱਲਾ ਨਹੀਂ ਕਰਦੇ ਗੇ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਨੀ ਚਾਹਾਂਗਾ, ਈਟੀਟੀ 2364 ਸਾਥੀ ਹੋਣ ਭਾਵੇਂ ਈਟੀਟੀ 5994 ਸਾਥੀ ਹੋਣ, ਕਿਉਂਕਿ ਜਿਹੜਾ ਹੈਗਾ ਕਾਫੀ ਗਰੁੱਪਾਂ ਦੇ ਵਿੱਚ ਇਹ ਚੱਲ ਰਿਹਾ ਹੈਗਾ ਕਿ ਜਥੇਬੰਦੀ ਨੇ ਜਿਹੜਾ ਧਰਨਾ ਕੈਂਸਲ ਕਰ ਦਿੱਤਾ, ਗਲਤ ਕੀਤਾ, ਉੱਦਾਂ ਕਰ ਦਿੱਤਾ, ਉੱਦਾਂ ਕਰ ਦਿੱਤਾ। ਸੋ ਜਦੋਂ ਅਸੀਂ ਧਰਨੇ ਦੀ ਗੱਲ ਕਰਦੇ ਆਂਗੇ, ਉਦੋਂ ਬੋਲਦੇ ਨਹੀਂਗੇ। ਜਦੋਂ ਅਸੀਂ ਫੰਡ ਦੀ ਗੱਲ ਕਰਦੇ ਆਂਗੇ, ਉਦੋਂ ਨਹੀਂ ਅਸੀਂ ਬੋਲਦੇ। ਗਿਣਵੇਂ ਚੁਣਵੇਂ ਜਿਹੜੇ ਸਾਥੀ ਨੇ ਸਾਥ ਦਿੰਦੇ ਨੇਗੇ, ਬਾਕੀ ਤਮਾਸ਼ਾਹੀਨ ਬਣ ਕੇ ਜਦੋਂ ਧਰਨਾ ਆਪਾਂ ਪੋਸਟਪੋਨ ਕਰ ਦਿੰਦੇ ਆਂਗੇ, ਫਿਰ ਵੱਡੇ ਵੱਡੇ ਸਾਡੇ ਸਾਥੀ ਨੇ ਜਿਹੜਾ ਵਿਚਾਰ ਦੇਣ ਲੱਗ ਜਾਂਦੇ ਨੇਗੇ। ਸੋ ਉਹਨਾਂ ਵਿਚਾਰਾਂ ਨੂੰ ਆਗਾ ਜਿਹੜਾ ਅਸੀਂ ਨਾ ਇਹ ਸੋਚ ਕੇ ਚੱਲੀਏ ਕਿ ਜਦੋਂ ਜਥੇਬੰਦੀ ਨੇ ਐਲਾਨ ਕੀਤਾ ਨਾ ਧਰਨੇ ਦਾ, ਤੁਸੀਂ ਉਦੋਂ ਸਾਥ ਦੇਵੋ, ਲੱਤਾਂ ਨਾ ਖਿੱਚਿਆ ਕਰੋ, ਸਾਥ ਦੇਵੋ, ਭਾਵੇਂ ਉਹ ਮੈਦਾਨੀ ਸੰਘਰਸ਼ ਦਾ ਹੋਵੇ ਤੇ ਮੈਦਾਨੀ ਸੰਘਰਸ਼ ਦੇ ਨਾਲ ਨਾਲ ਜਿਹੜਾ ਫੰਡ ਦਾ ਹੋਵੇ। ਇਹ ਨਾ ਹੋਵੇ ਕਿ ਫੰਡ ਵੀ ਨਾ ਪਾਈਏ, ਹਨਾ, ਇਹ ਵੀ ਨਾ ਹੋਵੇ ਕਿ ਅਸੀਂ ਸਾਥ ਵੀ ਨਾ ਦਈਏ। ਸੋ ਸਾਥ ਦੇਵੋ, ਇਹ ਨਾ ਸੋਚਿਆ ਕਰੋ ਕਿ ਜੀ ਪੋਸਟਪੋਨ ਕਰ ਦਿੱਤਾ ਜੇ ਹੁਣ ਵੱਡੇ ਵੱਡੇ ਅਸੀਂ ਵਿਚਾਰ, ਵੱਡੀਆਂ ਵੱਡੀਆਂ ਆਡੀਓ ਨੇ ਜਿਹੜੀਆਂ ਅਸੀਂ ਗਰੁੱਪਾਂ 'ਚ ਪਾਉਣ ਲੱਗ ਜਾਂਦੇ ਨੇਗੇ ਕਿ ਐ ਨਹੀਂ ਕੀਤਾ ਜਥੇਬੰਦੀ ਨੇ, ਉਹ ਨਹੀਂ ਕੀਤਾ। ਜਥੇਬੰਦੀ ਹਰ ਇੱਕ ਚੀਜ਼ ਨੂੰ ਦੇਖ ਕੇ ਚੱਲਦੀ ਹੈ। ਜਥੇਬੰਦੀ ਦੇ ਪਿੱਛੇ ਤੁਸੀਂ ਸਪੋਰਟ ਕਰੋ, ਖੜੋ 500 700 ਬੰਦਾ ਈਟੀਟੀ 2364, ਇਕੱਲੇ ਈਟੀਟੀ 2364 ਦੀ ਗੱਲ ਕਰਦਾ ਮੈਂ, ਇਕੱਲਾ ਈਟੀਟੀ 2364 ਜਿਹੜਾ 500 ਪਲੱਸ ਬੰਦਾ ਨਿਕਲੇ ਬਾਹਰ, 900, 950 ਬੱਚੇ ਨੇਗੇ ਜਿਹੜੀ ਸਟੇਸ਼ਨ ਚੁਆਇਸ ਕਰ ਲਈ ਹੈਗੀ, ਤੇ ਨਿਕਲਦੇ ਕਿੰਨੇ ਬੱਚੇ ਨੇਗੇ ਸਾਰੇ ਲਿਸਟ ਦੇ ਵਿੱਚ? ਸਾਰੇ 200 ਬੱਚਿਆਂ ਨੇ ਜਿਹੜਾ ਨਾਮ ਦਰਜ ਕਰਾਇਆ ਸੀ ਔਰ 200 ਦੇ ਵਿੱਚੋਂ ਵੀ 150 ਬੱਚਿਆਂ ਨੇ ਜਿਹੜਾ ਹੈਗਾ ਉਹ ਆਉਣਾ ਸੀਗਾ ਉਰੇ।
ਫਿਰ ਅਸੀਂ ਆਏ ਵਾਰੀ ਕਿਉਂ 5994 ਸਾਥੀਆਂ ਦੇ ਮੋਢੇ ਉੱਤੇ ਧਰ ਲੈਂਦੇ ਹੈਗੇ ਕਿ 5994 ਵਾਲੇ ਸਾਥੀ ਆ ਜਾਣਗੇ ਤੇ ਸਾਡਾ 2364 ਦਾ ਕੰਮ ਹੋ ਜਾਊਗਾ। ਇਹ ਚੀਜ਼ਾਂ ਜੀ ਹੁਣ ਨਹੀਂ ਚੱਲਣੀਆਂ ਹੈਗੀਆਂ। ਜਾਂ ਤਾਂ ਸਾਥ ਦਿਓ, ਜਾਂ ਫਿਰ ਜੇ ਨਹੀਂ ਸਾਥ ਦੇਣਾਗਾ ਤੇ ਫਿਰ ਘਰਾਂ 'ਚ ਬੈਠੋ। ਫਿਰ ਆ ਵੱਡੀਆਂ ਵੱਡੀਆਂ ਆਡੀਓ, ਵੱਡੇ ਵੱਡੇ ਮੈਸੇਜ ਇਹ ਨਾ ਪਾਓ ਕਿ ਪੋਸਟਪੋਨ ਕਿਉਂ ਕੀਤਾ ਜੀ, ਇਦਾਂ ਨਹੀਂ ਕਰਨਾ ਚਾਹੀਦਾ ਸੀ, ਉਦਾਂ ਕਿਉਂ ਕਰ ਦਿੱਤਾ, ਉਦਾਂ ਕਿਉਂ ਕਰਨਾ ਸੀ, ਇਦਾਂ ਕਿਉਂ ਕਰ ਦਿੱਤਾ। ਜਥੇਬੰਦੀ ਦਾ ਸਾਥ ਹੈ ਤਾਂ ਬੰਦਿਆਂ ਵਾਂਗੂ ਦਈਏ ਆਪਾਂ, ਇੱਕ ਤਮਾਸ਼ਾਹੀਨ ਬਣ ਕੇ ਅਸੀਂ ਜਥੇਬੰਦੀ ਦਾ ਸਾਥ ਨਾ ਦਈਏ। ਸੋ ਮੈਂ ਸਾਰੇ ਹੀ ਸਾਥੀਆਂ ਨੂੰ, ਭਾਵੇਂ 2364 ਸਾਥੀ ਹੋਣ, ਭਾਵੇਂ 5994 ਸਾਥੀ ਹੋਣ, ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦਾ ਕਿ ਕੱਲ ਨੂੰ ਅਸੀਂ ਦੇਖਾਂਗੇ ਕਿ ਕੱਲ ਸ਼ਾਮ ਤੱਕ ਸਾਡਾ ਜਿਹੜਾ ਦੋਨੋਂ ਹੀ ਭਰਤੀਆਂ ਲਈ ਪੋਜ਼ਿਟਿਵ ਆ ਜਿਹੜੀ ਨਿਊਜ਼ ਆ ਜੇ। ਜੇਕਰ ਪੋਜ਼ਿਟਿਵ ਨਿਊਜ਼ ਨਹੀਂ ਆਉਂਦੀਗੀ ਤਾਂ ਸੋਮਵਾਰ ਦਾ ਜਿਹੜਾ ਧਰਨਾ ਗਾ ਉਹ ਇੱਕ ਗੱਡਵਾਂ ਧਰਨਾ ਹੋਊਗਾ। ਉਹ ਜਗ੍ਹਾ ਦੋ ਹੋਣਗੀਆਂ ਤੇ ਗੁਪਤ ਐਕਸ਼ਨ ਵੀ ਦੋ ਹੋਣਗੇ। ਉਸ ਲਈ ਹੈਗਾ ਜਿਹੜੇ ਸਾਰੇ ਸਾਥੀ ਤਿਆਰ ਰਹਿਣ। ਫਿਰ ਇਹ ਨਾ ਹੋਵੇ ਕਿ ਅਸੀਂ ਇੱਕ ਦੂਜੇ ਨੂੰ ਇਹ ਕਹੀ ਜਾਈਏ ਕਿ ਤੂੰ ਆ ਜਾ ਫਲਾਨਿਆ, ਤੂੰ ਨਹੀਂ ਆਉਣਾ, ਤੂੰ ਆ ਜਾ ਫਲਾਨਿਆ, ਜਥੇਬੰਦੀ ਮਾੜੀ ਹੈਗੀ, ਧਮਕਾਨੀ ਹੈਗੀ, ਜਥੇਬੰਦੀ ਨੇ ਐਂ ਕੀਤਾ, ਜਥੇਬੰਦੀ ਨੇ ਉਹ ਕੀਤਾ। ਇਹ ਚੀਜ਼ਾਂ ਨੂੰ ਅਸੀਂ ਛੱਡ ਕੇ ਜੇ ਅਸੀਂ ਸਿਰਫ ਆਪਣੀ ਜੁਆਇਨਿੰਗ ਲਈ ਚੱਲੇ ਆਂਗੇ ਤਾਂ ਇਹਨਾਂ ਚੀਜ਼ਾਂ ਨੂੰ ਛੱਡਣਾ ਪੈਣਾਗਾ, ਜਥੇਬੰਦੀ ਦੀ ਸਪੋਰਟ ਕਰਨੀ ਪੈਣੀ ਹੈਗੀ। ਵੱਡੇ ਰੂਪ ਦੇ ਵਿੱਚ ਜਿਹੜਾ ਤੁਹਾਨੂੰ ਬਾਹਰ ਨਿਕਲਣਾ ਪੈਣਾਗਾ। ਕੱਲੀ 2364 ਸਾਥੀਆਂ ਦੀ ਜੇ 900, 950 ਸਾਥੀਆਂ ਨੇ ਸਟੇਸ਼ਨ ਚੁਆਇਸ ਕੀਤੀ ਹੈਗੀ ਤਾਂ ਘੱਟੋ ਘੱਟ 500 ਸਾਥੀ ਹੈ ਜਿਹੜਾ ਸੋਮਵਾਰ ਲਈ ਹੈ ਜਿਹੜਾ ਤਿਆਰ ਬਰ ਤਿਆਰ ਰਹਿਣ। ਈਟੀਟੀ 5994 ਦੀ ਜਿੰਨੀ ਲਿਸਟ ਆਈ ਹੈਗੀ, ਉਸ ਦੇ ਜਿਹੜਾ ਘੱਟੋ ਘੱਟ 2000 ਸਾਥੀ ਹੈ ਜਿਹੜਾ ਤਿਆਰ ਬਰ ਤਿਆਰ ਰਹਿਣ। ਫੇਰ ਕਿਹੋ ਤੁਸੀਂ ਕਿ ਜਥੇਬੰਦੀ ਕਿਸੇ ਗੱਲ ਤੋਂ ਭੱਜੀ ਹੈਗੀ। ਅਸੀਂ ਤੁਹਾਡੇ ਤੋਂ ਅੱਗੇ ਹੋ ਕੇ ਲੜਾਂਗੇ। ਜੋ ਵੀ ਐਕਸ਼ਨ ਕਰੋ ਔਰ ਮਰੋ ਵਾਲਾ ਜੋ ਵੀ ਐਕਸ਼ਨ ਹੋਊਗਾ, ਉਹ ਸਾਡੇ ਵੱਲੋਂ ਜਿਹੜਾ ਤੈਅ ਹੈਗਾ, ਉਹ ਅਸੀਂ ਲਗਾਵਾਂਗੇ ਹੀ ਲਗਾਵਾਂਗੇ। ਪਰ ਸਾਨੂੰ ਸਪੋਰਟ ਚਾਹੀਦੀ ਹੈ ਕਿ ਤੁਹਾਡੇ ਪਿੱਛੇ ਖੜਨ ਦੀ। ਸਾਨੂੰ ਸਪੋਰਟ ਚਾਹੀਦੀ ਹੈ ਕਿ ਕੇਡਰ ਸਾਡੇ ਪਿੱਛੇ, ਮਤਲਬ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਪਿੱਛੇ ਕੇਡਰ ਖੜਾ ਹੋਵੇ, ਤਾਂ ਗਾ ਜਿਹੜਾ ਅਸੀਂ ਸੋਮਵਾਰ ਨੂੰ ਇਹ ਜੰਗ ਵੀ ਜਿੱਤ ਸਕਦੇ ਹਾਂਗੇ। ਸੱਤਵੇਂ ਪੇ ਸਕੇਲ ਦਾ ਜਿਹੜਾ ਆਨਾ ਬਹਾਨਾ ਚੱਲਿਆ ਹੋਇਆਗਾ, ਸਾਰੇ ਮਸਲੇ ਵੀ ਹੱਲ ਹੋ ਜਾਣਗੇ। ਈਟੀਟੀ 2364 ਦੀ ਸਟੇਸ਼ਨ ਅਲਾਟਮੈਂਟ ਵੀ ਹੋ ਜਾਣੀ ਆ, ਈਟੀਟੀ 5994 ਦੀ ਸਟੇਸ਼ਨ ਚੁਆਇਸ, ਸਟੇਸ਼ਨ ਅਲਾਟਮੈਂਟ ਵੀ ਹੋ ਜਾਣੀ ਆ। ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈਗੀ ਕਿ ਕੱਲ ਦਾ ਦਿਨ ਅਸੀਂ ਵੇਟ ਕਰਾਂਗੇ। ਇਸ ਤੋਂ ਬਾਅਦ ਹੈਗਾ ਜਿਹੜਾ ਸੋਮਵਾਰ ਦੀ ਸਾਰੇ ਸਾਥੀ ਤਿਆਰੀ ਰੱਖੋ। ਕੋਈ ਵੀ ਸਾਥੀ ਇਹ ਉਰਾਂ ਪਰਾਂ ਦੀਆਂ ਗੱਲਾਂ ਨੂੰ ਛੱਡ ਕੇ ਸਿਰਫ ਔਰ ਸਿਰਫ ਜਥੇਬੰਦੀ ਦਾ ਸਾਥ ਦੇਣ ਤੱਕ ਦੀ ਆ ਜਿਹੜੀ ਆਪਾਂ ਗੱਲ ਰੱਖੀਏ, ਤਾਂ ਕਿ ਅਸੀਂ ਦੋਨੋਂ ਹੀ ਭਰਤੀ ਨੂੰ ਪੂਰਾ ਕਰਾ ਸਕੀਏ। ਧੰਨਵਾਦ ਸਾਥੀਓ।